ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀ, ਆਓ ਅੱਜ ਆਪਾਂ ਫੌਜ ਦੇ ਵਿੱਚ ਸਿੱਖਾਂ ਦੀ ਸ਼ਮੂਲੀਅਤ ਨੂੰ ਸਾਂਝਾ ਕਰੀਏ, ਜਿਵੇਂ ਕਹਿੰਦਾ ਏ ਸਿੱਖ ਲਾਈਟ ਇਨਫੈਂਟਰੀ ਤੇ ਦਾ ਸਿੱਖ ਰੈਜੀਮੈਂਟ। ਦਾ ਸਿੱਖ ਲਾਈਟ ਇਨਫੈਂਟਰੀ ਭਾਰਤੀ ਸੈਨਾ ਦੀ ਇੱਕ ਸੌ ਸਤਾਹਠ ਸਾਲ ਪੁਰਾਣੀ ਸਿੱਖ ਰੈਜੀਮੈਂਟ ਦੀਆਂ ਇਹ ਦੋ ਗੱਲਾਂ ਮਸ਼ਹੂਰ ਹਨ ਜੋ ਕਿ ਸ਼ਾਇਦ ਤੁਹਾਨੂੰ ਪਤਾ ਹੋਵੇ। ਪਹਿਲੀ ਗੱਲ, ਹਰ ਕੰਮ ਕਿੰਨਾ ਵੀ ਔਖਾ ਹੋਵੇ ਉਹ ਨਾ ਨਹੀਂ ਕਹਿੰਦੇ। ਦੂਜੀ ਗੱਲ, ਆਪਣੇ ਟੀਚੇ ਨੂੰ ਹਾਸਲ ਕੀਤੇ ਬਿਨਾਂ ਵਾਪਸ ਨਹੀਂ ਮੁੜਦੇ। ਸੋ ਗੁਰੂ ਸਵਾਰਿਓ, ਪਿੱਛੇ ਇਤਿਹਾਸ ਦੇ ਵਿੱਚ ਆਪਾਂ ਵਾਚ ਆਏ ਹਾਂ ਕਿ ਛੋਟੀ ਉਮਰ ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਕਰਤਾਰਪੁਰ ਦੀ ਜੰਗ ਦੇ ਵਿੱਚ ਤੇਗਮੱਲ ਜੀ ਜਿਸ ਵੇਲੇ ਆਪਣੀ ਤੇਗ ਦੇ ਜੌਹਰ ਵਿਖਾ ਰਹੇ ਸਨ, ਮਾਤਾ ਨਾਨਕੀ ਜੀ ਨੇ ਸੁਨੇਹਾ ਭੇਜਿਆ ਸੀ ਸਿੱਖਾਂ ਦੇ ਹੱਥ ਕਿ ਬੇਟਾ ਦੋ ਘੰਟੇ ਹੋ ਗਏ ਨੇ ਯੁੱਧ ਕਰਦਿਆਂ ਨੂੰ, ਥੱਕ ਗਿਆ ਹੋਵੇਂਗਾ, ਵਾਪਸ ਆ ਜਾ। ਤੇ ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਤਾ ਜੀ ਵਾਸਤੇ ਸੁਨੇਹਾ ਮੈਸੇਜ ਭੇਜਿਆ ਸੀ ਕਿ ਸੂਰਮੇ ਜਾਂ ਜੰਗ ਜਿੱਤ ਕੇ ਆਉਂਦੇ ਨੇ ਤੇ ਜਾਂ ਫਿਰ ਸ਼ਹੀਦ ਹੋ ਕੇ। ਸੋ ਇਹੀ ਗੱਲਾਂ ਇਹ ਸਿੱਖ ਰੈਜੀਮੈਂਟਾਂ ਦੇ ਉੱਤੇ ਢੁਕਦੀਆਂ ਨੇ। ਸਿੱਖ ਲਾਈਟ ਇਨਫੈਂਟਰੀ ਰੈਜੀਮੈਂਟ ਦੀ ਸਥਾਪਨਾ ਉੱਨੀ ਸੌ ਇਕਿਆਲੀ ਵਿੱਚ ਹੋਈ, ਪਰ ਇਸ ਦਾ ਇਤਿਹਾਸ ਇੱਕ ਸੌ ਸਤਾਹਠ ਸਾਲ ਪੁਰਾਣਾ ਹੈ। ਉਸ ਵੇਲੇ ਇਸ ਰੈਜੀਮੈਂਟ ਨੂੰ ਸਿੱਖ ਪਾਇਨੀਅਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸਿੱਖ ਪਾਇਨੀਅਰਜ਼ ਨਾਲ ਸਿੱਖ ਰੈਜੀਮੈਂਟ ਬਣਨ ਦੀ ਕਹਾਣੀ ਵੀ ਕਾਫੀ ਦਿਲਚਸਪ ਹੈ। ਸਿੱਖ ਲਾਈਟ ਇਨਫੈਂਟਰੀ ਰੈਜੀਮੈਂਟ ਸਿੱਖ ਪਾਇਨੀਅਰਜ਼ ਨੂੰ ਆਪਣਾ ਪੂਰਵਜ ਮੰਨਦੀ ਹੈ ਅਤੇ ਸਿੱਖ ਪਾਇਨੀਅਰਜ਼ ਦਾ ਗਠਨ ਅੰਗਰੇਜ਼ਾਂ ਨੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਕੀਤਾ ਸੀ। ਸਾਲ ਅਠਾਰਾਂ ਸੌ ਸਤਵੰਜਾ ਵਿੱਚ ਸਿੱਖ ਪਾਇਨੀਅਰ ਦੀ ਤੇਈਵੀਂ ਅਤੇ ਬੱਤੀਵੀਂ ਬਟਾਲੀਅਨ ਬਣੀ। ਇਸ ਤੋਂ ਬਾਅਦ ਸਤਾਸੀ ਵਿੱਚ ਸਿੱਖ ਪਾਇਨੀਅਰ ਜੀ ਦੀ ਤੀਸਰੀ ਬਟਾਲੀਅਨ ਬਣਾਈ ਗਈ ਤੇ ਸਾਲ ਸਤਵੰਜਾ ਤੋਂ ਉੱਨੀ ਸੌ ਬੱਤੀ ਤੱਕ ਸਿੱਖ ਪਾਇਨੀਅਰਜ਼ ਨੇ ਵਿਸ਼ਵ ਵਿੱਚ ਕਈ ਲੜਾਈਆਂ ਲੜੀਆਂ। ਉੱਨੀ ਸੌ ਬੱਤੀ ਵਿੱਚ ਸਿੱਖ ਪਾਇਨੀਅਰਜ਼ ਨੂੰ ਭੰਗ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਦੂਜੇ ਵਿਸ਼ਵ ਯੁੱਧ ਦੌਰਾਨ ਅੰਗਰੇਜ਼ਾਂ ਨੂੰ ਜ਼ਿਆਦਾ ਸੈਨਾਵਾਂ ਦੀ ਜ਼ਰੂਰਤ ਪਈ। ਉਦੋਂ ਸਿੱਖ ਪਾਇਨੀਅਰਜ਼ ਦੇ ਜਵਾਨਾਂ ਦੇ ਨਾਲ ਸਾਲ ਉੱਨੀ ਸੌ ਇਕਿਆਲੀ ਵਿੱਚ ਸਿੱਖ ਲਾਈਟ ਇਨਫੈਂਟਰੀ ਦਾ ਗਠਨ ਕੀਤਾ ਗਿਆ।
Sikh Light Infantry Regimental Centre Uttar Pradesh ਦੇ ਵਿੱਚ ਫਤਿਹਗੜ੍ਹ ਦੇ ਵਿੱਚ ਸਥਿਤ ਹੈ। ਉੱਥੇ ਹੀ ਨੌਜਵਾਨਾਂ ਨੂੰ ਯੋਧਾ ਬਣਾਉਣ ਦੀ ਕਲਾ ਸਿਖਾਈ ਜਾਂਦੀ ਹੈ। ਸਿੱਖ ਲਾਈਟ ਇਨਫੈਂਟਰੀ ਦੀ ਉੱਨੀ ਰੈਗੂਲਰ ਬਟਾਲੀਅਨਾਂ ਹਨ। ਸਿੱਖ ਲਾਈਟ ਇਨਫੈਂਟਰੀ ਦੀ ਤਿੰਨ ਟੈਰੀਟੋਰੀਅਲ ਆਰਮੀ ਅਤੇ ਤਿੰਨ ਰਾਸ਼ਟਰੀ ਰਾਈਫਲ ਬਟਾਲੀਅਨ ਵੀ ਹਨ। ਸਿੱਖ ਲਾਈਟ ਇਨਫੈਂਟਰੀ ਨੂੰ ਬਹਾਦਰੀ ਦੇ ਬਹੁਤ ਮੈਡਲ ਮਿਲੇ ਹਨ, ਜਿਵੇਂ ਕਿ ਅਸ਼ੋਕ ਚੱਕਰ ਦੋ, ਮਹਾਂਵੀਰ ਚੱਕਰ ਸੱਤ, ਕੀਰਤੀ ਚੱਕਰ ਬਾਰਾਂ, ਵੀਰ ਚੱਕਰ ਤੇਈ, ਸ਼ੌਰਿਆ ਚੱਕਰ ਤੇਰਾਂ, ਸੈਨਾ ਮੈਡਲ ਬਿਆਸੀ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਸਿੱਖ ਲਾਈਟ ਇਨਫੈਂਟਰੀ ਨੂੰ ਵੀ ਸਿੱਖ ਰੈਜੀਮੈਂਟ ਹੀ ਲਿਖੀ ਜਾਂਦੇ ਨੇ, ਪਰ ਪਿਆਰਿਓ, ਇਹਨਾਂ ਦੋਵਾਂ ਦੇ ਵਿੱਚ ਮੋਟਾ-ਮੋਟਾ ਆਪ ਜੀ ਦੇ ਨਾਲ ਫਰਕ ਸਾਂਝਾ ਕਰਕੇ ਦੱਸੀਏ। ਕੇਸਰੀ ਦਸਤਾਰ ਦਾ ਇਸਤੇਮਾਲ ਪੂਰੀ ਫੌਜ ਵਿੱਚ ਸਿਰਫ ਤੇ ਸਿਰਫ ਸਿੱਖ ਲਾਈਟ ਇਨਫੈਂਟਰੀ ਹੀ ਕਰਦੀ ਹੈ, ਜਦ ਕਿ ਸਿੱਖ ਰੈਜੀਮੈਂਟ ਦੀ ਲਾਲ ਰੰਗ ਦੀ ਪੱਗ ਦਾ ਇਸਤੇਮਾਲ ਕਰਦੀ ਹੈ। ਸਿੱਖ ਲਾਈਟ ਇਨਫੈਂਟਰੀ ਦੀ ਪਗੜੀ ਤੇ ਕਿਰਪਾਨ ਤੇ ਚੱਕਰਮ ਸ਼ੋਭਿਤ ਨੇ, ਜਦ ਕਿ ਸਿੱਖ ਰੈਜੀਮੈਂਟ ਦੀ ਦਸਤਾਰ ਤੇ ਸ਼ੇਰ ਅਤੇ ਨੈਸ਼ਨਲ ਅੰਬਲੇਮ ਵਾਲਾ ਬੈਚ ਹੈ। ਸਿੱਖ ਲਾਈਟ ਇਨਫੈਂਟਰੀ ਦਾ ਮੋਟੋ ਹੈ ਦੇਗ ਤੇਗ ਫਤਿਹ, ਜਦ ਕਿ ਸਿੱਖ ਰੈਜੀਮੈਂਟ ਦਾ ਮੋਟੋ ਹੈ ਨਿਸ਼ਚੈ ਕਰ ਆਪਣੀ ਜੀਤ ਕਰੋ। ਸਿੱਖ ਲਾਈਟ ਇਨਫੈਂਟਰੀ ਮਜ਼੍ਹਬੀ ਸਿੱਖ ਅਤੇ ਰਵਿਦਾਸੀਆ ਸਿੱਖਾਂ ਦੀ ਰੈਜੀਮੈਂਟ ਹੈ, ਜਦ ਕਿ ਸਿੱਖ ਰੈਜੀਮੈਂਟ ਜੱਟ ਸਿੱਖਾਂ ਦੀ ਰੈਜੀਮੈਂਟ ਵਜੋਂ ਜਾਣੀ ਜਾਂਦੀ ਹੈ। ਸੋ ਇਹ ਸੀ ਗੁਰੂ ਸਵਾਰਿਓ ਸਿੱਖ ਰੈਜੀਮੈਂਟ ਦਾ ਇਤਿਹਾਸ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਇਹਨਾਂ ਨੇ ਦੁਨੀਆ ਦੇ ਉੱਤੇ ਬਹੁਤ ਮੱਲਾਂ ਮਾਰੀਆਂ ਨੇ। ਕਿਸੇ ਵੀ ਫੌਜ ਦੇ ਵਿੱਚ ਇਹਨਾਂ ਤੋਂ ਬਗੈਰ ਕਿਸੇ ਵੀ ਜੰਗ ਦੇ ਵਿੱਚ ਜਾਂ ਕਿਸੇ ਵੀ ਮੁਸੀਬਤ ਦੀ ਘੜੀ ਦੇ ਵੇਲੇ ਇਹਨਾਂ ਤੋਂ ਬਗੈਰ ਸਰਕਾਰਾਂ ਦੀ ਪੂਰੀ ਨਹੀਂ ਪੈਂਦੀ। ਅੱਜ ਸਾਰੀ ਦੁਨੀਆ ਦੇ ਵਿੱਚ ਫੌਜਾਂ ਦੇ ਵਿੱਚ ਸਿੱਖ ਆਪਣਾ ਵੱਖਰਾ ਸਥਾਨ ਬਣਾ ਕੇ ਬੈਠੇ ਹਨ। ਸੋ ਇਹ ਇਤਿਹਾਸ ਸਿੱਖ ਰੈਜੀਮੈਂਟਾਂ ਨੂੰ ਸਮਰਪਿਤ ਆਪ ਜੀ ਨਾਲ ਸਾਂਝਾ ਕੀਤਾ ਗਿਆ ਹੈ। ਆਸ ਹੈ ਗੁਰੂ ਸਵਾਰਿਓ, ਆਪ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੋਗੇ ਔਰ YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਸਤਿਕਾਰ ਵਧਾਓਗੇ। ਆਓ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।